ਕਿਹਾ ਗਿਆ ਨਾ ਕਿ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਪਰਜਾ ਭਿਖਾਰੀ। ਕਨਫਲਿਕਟ ਆਫ ਇੰਟਰਸਟ। ਜੇ ਮੁੱਖ ਮੰਤਰੀ ਦੀਆਂ ਆਪਦੀਆਂ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਮੈਂ ਹਰ ਰੋਜ਼ ਕਿਤੇ ਨਾ ਕਿਤੇ ਪ੍ਰੋਗਰਾਮ ਤੇ ਜਾਂਦਾ, ਦੋ ਦੋ ਤਿੰਨ ਤਿੰਨ ਪ੍ਰੋਗਰਾਮ ਹੁੰਦੇ ਨੇ ਹਰ ਰੋਜ਼, ਕਿਤੇ ਨਾ ਕਿਤੇ ਕੋਈ ਉਦਘਾਟਨ, ਕੋਈ ਨੌਕਰੀਆਂ ਵੰਡਣੀਆਂ, ਕੋਈ ਕਿਸੇ ਹੋਰ ਸੜਕਾਂ ਦੇ ਉਦਘਾਟਨ, ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਮੁਹੱਲ ਆਦਮ ਆਮ ਆਦਮੀ ਕਲੀਨਿਕ ਬਣ ਰਹੇ ਨੇ। ਇਦਾਂ ਦੇ ਫੰਕਸ਼ਨ ਪੰਜਾਬ ਦੇ ਵਿੱਚ ਹੋਣੋਂ ਬੰਦ ਹੋ ਗਏ ਸੀ, ਕਿਉਂਕਿ ਹਾਕਮਾਂ ਦਾ, ਜਿਨ੍ਹਾਂ ਨੂੰ ਅਸੀਂ ਚੁਣ ਕੇ ਭੇਜਿਆ ਸੀ, ਉਹਨਾਂ ਦਾ ਧਿਆਨ ਪੰਜਾਬ ਨਾਲੋਂ ਵੱਧ ਪਰਿਵਾਰ ਵੱਲ ਹੋ ਗਿਆ ਸੀ। ਆਪਣੇ ਪਰਿਵਾਰ, ਆਪਣੇ ਪਰਿਵਾਰ, ਬਸ ਹੋਰ ਕੁਝ ਨਹੀਂ। ਜੋ ਆਉਂਦਾ ਤੂੰ ਸਾਨੂੰ ਕੀ ਦੇਣਾ, ਬਸ ਹੋਰ ਕੁਝ ਨਹੀਂ। ਜੋ ਆਉਂਦਾ ਸਾਡਾ ਹਿੱਸਾ ਕੀ ਹੋਊਗਾ, ਬਸ ਹੋਰ ਕੁਝ ਨਹੀਂ। ਤੁਸੀਂ ਸੋਚੋ, ਉਹ ਕਿਹਾ ਗਿਆ ਨਾ ਕਿ ਜਿਸ ਦੇਸ਼ ਕਾ ਰਾਜਾ ਵਪਾਰੀ, ਉਸ ਦੇਸ਼ ਕੀ ਪਰਜਾ ਭਿਖਾਰੀ। ਕਨਫਲਿਕਟ ਆਫ ਇੰਟਰਸਟ। ਜੇ ਮੁੱਖ ਮੰਤਰੀ ਦੀਆਂ ਆਪਦੀਆਂ ਬੱਸਾਂ ਹੋਣਗੀਆਂ, ਉਹ ਸਰਕਾਰੀ ਬੱਸਾਂ ਕਿਉਂ ਚੱਲਣ ਦੇਊਗਾ ਜੀ? ਕਿਉਂ ਦੇਊਗਾ ਸਰਕਾਰੀ ਬੱਸਾਂ ਚੱਲਣ? ਉਹਦੀਆਂ ਆਪਦੀਆਂ ਬੱਸਾਂ ਨੂੰ ਘਾਟਾ ਪਊਗਾ। ਜੇ ਮੁੱਖ ਮੰਤਰੀ ਦੇ ਆਪਦੇ ਹੀ ਸਕੂਲ ਹੋਣਗੇ ਪ੍ਰਾਈਵੇਟ, ਉਹ ਸਰਕਾਰੀ ਕਿਉਂ ਚੱਲਣ ਦੇਊਗਾ? ਉਹ ਕਹੂਗਾ ਮੇਰੇ ਕੋਲੇ ਆਉਣ ਬੱਚੇ ਸਾਰੇ। ਜੇ ਮੁੱਖ ਮੰਤਰੀ ਦਾ ਆਪਦਾ ਪ੍ਰਾਈਵੇਟ ਹਸਪਤਾਲ ਹੋਊਗਾ, ਉਹ ਸਰਕਾਰੀ ਕਿਉਂ ਬਣਾਊਗਾ? ਉਹ ਕਹੂਗਾ ਮੇਰੇ ਕੋਲੇ ਆਉਣ। ਇਹਨੂੰ ਕਨਫਲਿਕਟ ਆਫ ਇੰਟਰਸਟ ਕਹਿੰਦੇ ਆ। ਸੋ ਅਸੀਂ ਇਹ ਕੰਮ ਸਿਰੇ ਤੋਂ ਜ਼ੀਰੋ ਟੋਲਰੈਂਸ ਰੱਖੀ ਹੈ ਇਸ ਮਾਮਲੇ 'ਚ। ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਦਿੱਤੀਆਂ ਦੋ ਸਾਲਾਂ 'ਚ, ਅਜੇ ਪੰਦਰਾਂ ਦਿਨਾਂ ਨੂੰ ਦੋ ਸਾਲ ਹੋਣਗੇ। ਅੱਜ ਉਨੱਤੀ ਫਰਵਰੀ ਹੈ, ਸੋਲਾਂ ਮਾਰਚ ਨੂੰ ਦੋ ਸਾਲ ਹੋ ਜਾਣਗੇ। ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਸਰਕਾਰੀ, ਕੋਈ ਪਟਵਾਰੀ ਮੁੰਡੇ ਕੁੜੀਆਂ, ਕੋਈ ਸਬ ਇੰਸਪੈਕਟਰ, ਕੋਈ ਐਸਡੀਓ, ਕੋਈ ਕਲਰਕ ਲੱਗੇ, ਪਰ ਸਾਰੀਆਂ ਨੌਕਰੀਆਂ ਔਨ ਮੈਰਿਟ ਬੇਸ। ਇੱਕ ਰੁਪਈਆ ਵੀ ਕੋਈ ਹੱਥ ਖੜਾ ਕਰਕੇ ਕਹਿ ਦੇ ਕਿ ਮੈਂ ਇੱਥੋਂ ਲਿਆ ਸੀ, ਜਾਂ ਕੋਈ ਸਿਫਾਰਿਸ਼। ਜੇ ਕੋਈ ਸੱਤ ਸੌ ਨੰਬਰਾਂ ਦਾ ਪੇਪਰ ਹੈ, ਕਿਸੇ ਮੁੰਡੇ ਦੇ ਜਾਂ ਕੁੜੀ ਦੇ ਛੇ ਸੌ ਅੱਸੀ ਨੰਬਰ ਆ ਗਏ, ਪਰ ਉਹ ਇਸ ਕਰਕੇ ਉਹਦੀ ਸਿਲੈਕਸ਼ਨ ਨਹੀਂ ਹੋ ਸਕੀ ਕਿ ਉਹਦੇ ਬਾਪੂ ਨੂੰ ਕੋਈ ਐਮ ਐਲ ਏ ਨਹੀਂ ਜਾਣਦਾ ਸੀ, ਜਾਂ ਉਹਦੀ ਉਹਦੀ ਪਹੁੰਚ ਨਹੀਂ ਸੀ, ਜਾਂ ਉਹਦੇ ਕੋਲ ਪੈਸੇ ਨਹੀਂ ਸੀ, ਸਾਢੇ ਪੰਜ ਸੌ ਨੰਬਰ ਵਾਲਾ ਨੌਕਰੀ ਲੈ ਗਿਆ, ਜਿਵੇਂ ਪਹਿਲਾਂ ਹੁੰਦਾ ਸੀ। ਇੱਥੇ ਨਹੀਂ ਹੁੰਦਾ ਹੁਣ। ਮੈਨੂੰ ਅੱਜ ਵੀ ਮੈਨੂੰ ਇਸ ਹਸਪੀਟਲ ਦੇ ਸਟਾਫ ਮਿਲਿਆ, ਕੋਈ ਮੋਹਾਲੀ ਤੋਂ, ਕੋਈ ਸੁਨਾਮ ਤੋਂ, ਕੋਈ ਜਲੰਧਰ ਤੋਂ, ਕੋਈ ਅੰਮ੍ਰਿਤਸਰ ਤੋਂ, ਬਠਿੰਡੇ ਤੋਂ, ਫਰੀਦਕੋਟ ਤੋਂ। ਔਰ ਮੈਂ ਇਹਨਾਂ ਨੂੰ ਇਹੀ ਪੁੱਛਿਆ, ਮੈਂ ਕਿਹਾ ਕੋਈ ਪੈਸਾ ਤਾਂ ਨਹੀਂ ਲੱਗਿਆ? ਉਹ ਕਹਿੰਦੇ ਨਹੀਂ ਜੀ, ਸਾਡੇ ਕੋਈ ਔਨ ਮੈਰਿਟ ਬੇਸ ਹੋਈ ਹੈ ਸਾਡੀ ਭਰਤੀ ਤੇ ਅਸੀਂ ਬਹੁਤ ਖੁਸ਼ ਹਾਂ। ਸੋ ਜੇ ਸਟਾਫ ਖੁਸ਼ ਹੋਊਗਾ ਤਾਂ ਫਿਰ ਮਰੀਜ਼ ਦਾ ਇਲਾਜ ਦੁੱਗਣਾ ਹੋ ਸਕਦਾ, ਕਿਉਂਕਿ ਜੇ ਸਟਾਫ ਅੱਧੇ ਮਨ ਨਾਲ ਕੰਮ ਕਰੂਗਾ ਕਿ ਮੈਂ ਮੈਨੂੰ ਪੈਸੇ ਦੇ ਕੇ ਮੈਨੂੰ ਤਾਂ ਨੌਕਰੀ ਮਿਲੀ ਹੈ, ਮੇਰੀ ਤਾਂ ਤਨਖਾਹ ਇੰਨੀ, ਤਾਂ ਹਜੇ ਪੈਸੇ ਪੂਰੇ ਹੋਣ 'ਚ ਹੀ ਲੱਗ ਜੂ, ਉਹਨੇ ਫਿਰ ਧਿਆਨ ਨਹੀਂ ਦੇਣਾ ਆਪਣੇ ਕੰਮ ਨੇ, ਉਹਦਾ ਮੈਂਟਲੀ ਤੌਰ ਤੇ ਡਿਸਟਰਬ ਰਹਿੰਦਾ ਉਹ। ਇਹ ਏਰੀਆ ਮੇਰੇ ਲਈ ਕੋਈ ਬੇਗਾਨਾ ਨਹੀਂ, ਇੱਥੇ ਮੈਂ ਘੱਟੋ ਘੱਟ ਦਸ ਸਾਲ ਰਿਹਾ। ਆ ਨਾਲ ਹੀ ਘਰ ਹਨ ਸਾਡਾ, ਆ ਸਾਚਾ ਧੰਨ ਗੁਰਦੁਆਰਾ ਸਾਹਿਬ ਹੈ, ਉਹਦੇ ਬੈਕ ਸਾਈਡ ਤੇ ਥ੍ਰੀ ਬੀ ਵਨ 'ਚ ਇੱਕ ਸੌ ਉਣਾਸੀ। ਆਹ ਪਾਰਕ ਦੇ ਵਿੱਚ ਸੈਰ ਕਰਦੇ ਸੀ, ਆਹ ਸੱਤ ਫੇਜ਼ ਆ ਗਿਆ, ਨਾਲ ਦੁਸਹਿਰਾ ਗਰਾਊਂਡ, ਇੱਥੇ ਬਹੁਤ ਵਾਰੀ ਮੇਲੇ ਦੁਸਹਿਰੇ ਦੇ ਜਾਂ ਸੱਭਿਆਚਾਰ, ਹਰਫੂਲ ਜੀ ਬੈਠੇ ਹੈ, ਮੇਲੇ ਕਰਾਉਂਦੇ ਹੁੰਦੇ ਸੀ। ਕਿਉਂਕਿ ਮੈਂ ਤਾਂਹੀਓ ਕਹਿਣਾ ਕਿ ਸਾਰੇ ਇਸ ਏਰੀਏ ਲਈ ਮੈਨੂੰ ਤਾਂ ਅੱਜ ਯਾਦ ਕਾਫੀ, ਕਿਉਂਕਿ ਪ੍ਰੋਟੋਕਾਲ ਕਰਕੇ ਹੁਣ ਬਾਹਰ-ਬਾਹਰ ਦੀ ਲੈ ਜਾਂਦੇ ਆ, ਤਾਂ ਪਹਿਲੀ ਵਾਰ ਅੰਦਰ ਲੈ ਕੇ ਆਏ ਆ ਮੁਹਾਲੀ ਦੇ। ਮੈਨੂੰ ਤਾਂ ਬੜੀਆਂ ਯਾਦਾਂ ਪੁਰਾਣੀਆਂ ਚੇਤੇ ਨੇ ਕਿ ਮੈਂ ਅੱਜ ਜਾ ਕੇ ਗੁਆਂਢੀਆਂ ਨੂੰ ਵੀ ਮਿਲੂੰਗਾ। ਅੱਜ ਮੈਂ ਬ੍ਰਿਗੇਡੀਅਰ ਸਾਹਿਬ, ਬ੍ਰਿਗੇਡੀਅਰ ਬਲਵੀਰ ਸਿੰਘ, ਬੜੇ ਨਾਮੀ ਪੈਰਾ ਦੇ ਜਿਹੜੇ ਬ੍ਰਿਗੇਡੀਅਰ ਹੋਏ ਨੇ, ਉਹ ਮੇਰੇ ਗੁਆਂਢੀ ਨੇ, ਸਾਰੇ ਗੁਆਂਢ ਜਾਊਂਗਾ। ਸੋ ਤੁਹਾਡੇ ਵਰਗੇ ਹੀ ਆ, ਉਹ ਜਿਹੇ ਹੀ ਆ, ਉਵੇਂ ਜਿਵੇਂ ਹੀ ਰਹਿਣਾ। ਹਾਂ, ਕਦੇ ਕਦੇ ਮੈਨੂੰ ਅਫਸਰ ਕਹਿੰਦੇ ਨੇ ਪ੍ਰੋਟੋਕਾਲ ਹੈ ਜੀ, ਇੱਥੇ ਨਾ ਜਾਇਓ। ਕਿਉਂ ਨਾ ਜਾਈਏ ਯਾਰ, ਪ੍ਰੋਟੋਕਾਲ ਹੈ ਜੀ। ਉਹ ਬਣਾ ਲੈਂਦੇ ਨੇ ਇੱਕ ਚੇਨ ਜੀ, ਹਿਊਮਨ ਚੇਨ, ਇੱਕ ਰੱਸੇ ਲਾ ਲੈਂਦੇ ਇੱਦਾਂ। ਮੈਂ ਕਿਹਾ ਯਾਰ ਤੁਸੀਂ ਮੈਨੂੰ ਰੱਸਿਆਂ 'ਚ ਕਿਉਂ ਲੈ ਕੇ ਜਾ ਰਹੇ ਹੋ? ਲੋਕਾਂ ਨੇ ਤਾਂ ਜਿਤਾਇਆ, ਲੋਕਾਂ ਨੇ ਫੋਟੋ ਖਿਚਾ ਲੈਣ ਦਿਓ, ਕੋਈ ਗੱਲ ਨਹੀਂ, ਫੋਟੋਆਂ ਖਿਚਾਣੇ ਉਹਨਾਂ ਉਹਨਾਂ ਲਈ ਲਾਈਫ ਟਾਈਮ ਹੈ ਉਹ। ਅਸਲ 'ਚ ਪਹਿਲਾਂ ਇੱਦਾਂ ਹੁੰਦਾ ਨਹੀਂ ਸੀਗਾ, ਮੁੱਖ ਮੰਤਰੀ ਇੱਕ ਹਊਆ ਬਣਾ ਕੇ ਰੱਖਤਾ ਸੀ ਕਿ ਇਹਦੇ ਨੇੜੇ ਨਹੀਂ ਜਾਈਦਾ ਹੁੰਦਾ, ਹਊਆ ਕ੍ਰੀਏਟ, ਨਾ ਕੋਈ ਘਰੇ ਵੜਨ ਦੇਵੇ ਉੱਥੇ, ਨਾ ਇੱਥੇ ਮਿਲਣ ਦੇਵੇ। ਕੁਛ ਉਹਨਾਂ ਦਾ ਆਪਦਾ ਵੀ ਇੰਟਰਸਟ ਹੈ ਨਹੀਂ ਸੀ ਲੋਕਾਂ 'ਚ। ਸੋ ਜਿਹੜੇ ਪੰਜ ਸਾਲ ਘਰਾਂ ਦੇ ਅੰਦਰੋਂ ਕੁੰਡੇ ਲਾ ਕੇ ਬੈਠੇ ਰਹੇ, ਲੋਕਾਂ ਨੇ ਉਹਨਾਂ ਦੇ ਅਗਲੇ ਵੀਹ ਪੱਚੀ ਸਾਲ ਵਾਸਤੇ ਬਾਹਰੋਂ ਕੁੰਡੇ ਲਾਤੇ। ਹੁਣ ਉਹ ਬਾਹਰ ਨਹੀਂ ਨਿਕਲ ਸਕਦੇ, ਹੁਣ ਬਾਹਰ ਨਹੀਂ ਨਿਕਲ ਸਕਦੇ, ਕਿਉਂਕਿ ਪਬਲਿਕ ਹੈ, ਜਨਤਾ ਹੈ। ਮੇਰੀ ਮੇਰੀ ਕੋਈ ਔਕਾਤ ਨਹੀਂ ਕਿ ਮੈਂ ਹਰਾਤੇ। ਮੈਂ ਕਦੋਂ ਹਰਾਤੇ? ਅਸੀਂ ਤਾਂ ਆਮ ਜਿਹੇ ਘਰਾਂ ਦੇ ਪਿੰਡਾਂ 'ਚ ਉੱਠੇ ਹੋਏ ਮੁੰਡੇ ਆ, ਮਿਹਨਤਾਂ ਕਰਕੇ ਪਹਿਲਾਂ ਕਲਾ ਦੇ ਖੇਤਰ 'ਚ ਆ ਗਏ, ਮਿਹਨਤ ਕੀਤੀ, ਲੋਕਾਂ ਨੇ ਪਿਆਰ ਦਿੱਤਾ, ਉਦੋਂ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ। ਉਹ ਤੋਂ ਬਾਅਦ ਇੱਧਰ ਆ ਗਏ, ਇੱਧਰ ਲੋਕਾਂ ਨੇ ਪਿਆਰ ਦਿੱਤਾ, ਇੱਥੇ ਵੀ ਲੋਕਾਂ ਦੇ ਪਿਆਰ ਨਾਲ ਹੀ ਬਣੇ ਆ, ਕਿਉਂਕਿ ਪਬਲਿਕ ਹੈ, ਸਭ ਜਾਣਤੀ ਹੈ। ਇਹ ਲੋਕ ਨੇ, ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਬੜੇ ਬੜੇ ਡੇਗੇ ਵੀ ਥੱਲੇ ਜੇ ਹੰਕਾਰ ਆ ਜੇ ਜਾਂ ਲੋਕਾਂ ਨੂੰ ਟਿੱਚ ਸਮਝਣ ਲੱਗ ਜਾਣ।
ਸੋ ਉਹਨਾਂ ਨੇ ਕੀ ਕੀਤਾ ਨਾ, ਉਹਨਾਂ ਨੇ ਇੱਕ ਬੜੇ ਸਾਜ਼ਿਸ਼ ਦੇ ਤਹਿਤ, ਬੜੀ ਸੋਚੀ ਸਮਝੀ ਨੀਤੀ ਦੇ ਤਹਿਤ ਇਹ ਸਰਕਾਰੀ ਅਦਾਰੇ ਖਤਮ ਕੀਤੇ। ਮਤਲਬ ਕਹਿੰਦੇ ਸਰਕਾਰੀ ਸਕੂਲਾਂ ਦੀ ਪੜ੍ਹਾਈ ਦਾ ਇੰਨਾ ਬੁਰਾ ਹਾਲ ਕਰ ਦੋ ਕਿ ਲੋਕ ਕਹਿਣ ਚਲੋ ਕੋਈ ਨਹੀਂ, ਆਪਣਾ ਜਨਮ ਤਾਂ ਇੱਧਰ ਲੰਘ ਜੂਗਾ, ਪਰ ਜਵਾਕਾਂ ਨੂੰ ਪੜ੍ਹਾ ਲਈਏ, ਸਰਕਾਰੀ 'ਚ ਤਾਂ ਪੜ੍ਹਾਈ ਹੈ ਨਹੀਂ, ਪ੍ਰਾਈਵੇਟ 'ਚ ਪੜ੍ਹਾਈਏ। ਤੇ ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਗੱਲ ਕਰਕੇ ਪ੍ਰਾਈਵੇਟ ਸਕੂਲਾਂ ਵਾਲਿਆਂ ਨਾਲ ਗੱਲ ਕੀਤੀ ਕਿ ਤੁਹਾਨੂੰ ਅਸੀਂ ਕਸਟਮਰ ਦੇਵਾਂਗੇ, ਤੁਸੀਂ ਸਾਨੂੰ ਇੰਨਾ ਦੇ ਦਿਓ। ਸਰਕਾਰੀ ਸਕੂਲ ਖਤਮ ਕਰਕੇ ਆਹ ਪ੍ਰਾਈਵੇਟ ਲਿਸ਼ਕਦੇ ਸ਼ੀਸ਼ਿਆਂ ਵਾਲੇ ਸਕੂਲ ਬਣਾਤੇ, ਉੱਥੇ ਆਮ ਬੰਦਾ ਬੱਚੇ ਨੂੰ ਪੜ੍ਹਾ ਨਹੀਂ ਸਕਦਾ। ਫਿਰ ਅਸੀਂ ਸਰਕਾਰੀ ਹਸਪਤਾਲ ਸਰਕਾਰੀ ਹਸਪਤਾਲ ਖਤਮ ਕਰਤੇ, ਐਕਸਰੇ ਦੀਆਂ ਮਸ਼ੀਨਾਂ 'ਚ ਕਬੂਤਰਾਂ ਦੇ ਆਲ੍ਹਣੇ, ਕੋਈ ਡਾਕਟਰ ਨਹੀਂ, ਕੋਈ ਮਸ਼ੀਨ ਨਹੀਂ, ਕੋਈ ਦਵਾਈ ਨਹੀਂ। ਜਾਂ ਤਾਂ ਮਰੋ ਜਾਂ ਪ੍ਰਾਈਵੇਟ ਜਾ ਕੇ ਮੋਟੀਆਂ-ਮੋਟੀਆਂ ਫੀਸਾਂ ਭਰੋ। ਕਈ ਘਰਾਂ 'ਚ ਤਾਂ ਮੈਂ ਇਹ ਹਾਲ ਦੇਖਿਆ ਕਿ ਕੈਂਸਰ ਹੋ ਗਿਆ ਜਾਂ ਕੋਈ ਹੋਰ ਨਾਮੁਰਾਦ ਬਿਮਾਰੀ ਹੋ ਗਈ, ਖੁਦ ਕਹਿ ਰਿਹਾ ਬਜ਼ੁਰਗ ਜਾਂ ਲਾਣੇਦਾਰ ਜਿਹੜਾ ਮੁਖੀਆ ਘਰ ਦਾ ਜਿਹੜਾ ਬਿਮਾਰ ਹੈ, ਉਹ ਖੁਦ ਕਹਿ ਰਿਹਾ ਆਪਣੇ ਪਰਿਵਾਰ ਨੂੰ, ਮੇਰਾ ਇਲਾਜ ਨਾ ਕਰਾਇਓ, ਜਿਹੜੇ ਦੋ ਕਿੱਲੇ ਡੇਢ ਕਿੱਲਾ ਪੈਲੀ ਹੈ ਵਿਕ ਜੂਗੀ, ਕੁਛ ਨਹੀਂ ਹੁੰਦਾ, ਮੈਂ ਤਾਂ ਆਪਦੀ ਭੋਗ ਲਈ ਜਿੰਨੀ ਭੋਗਣੀ ਹੈ। ਮੰਜਿਆਂ ਤੇ ਪਏ ਮੌਤ ਦਾ ਇੰਤਜ਼ਾਰ ਕਰ ਰਹੇ ਨੇ। ਆਹ ਹਾਲਤ ਹੋਈ ਦੇਖੀ ਹੈ ਮੈਂ ਪਿੰਡਾਂ 'ਚ, ਕਿਉਂਕਿ ਸਰਕਾਰੀ 'ਚ ਇਲਾਜ ਹੈ ਨਹੀਂ, ਪ੍ਰਾਈਵੇਟ 'ਚ ਕਰਾ ਨਹੀਂ ਸਕਦੇ। ਸੋ ਬੜਾ ਮੈਨੂੰ ਦੁੱਖ ਆਉਂਦਾ ਸੀ ਉਦੋਂ, ਯਾਰ ਇਹ ਕੀ ਹੋ ਰਿਹਾ ਹੈ। ਪਰ ਮੇਰੇ ਵੱਸ ਦੀ ਗੱਲ ਨਹੀਂ ਸੀਗੀ, ਕਿਉਂਕਿ ਮੈਂ ਠੀਕ ਹੈ ਮੈਂ ਪੋਲੀਟੀਕਲ ਸਟਾਇਰ ਕਰਦਾ ਸੀ, ਮੈਂ ਸਿਸਟਮ ਤੇ ਸਟਾਇਰ ਕਰਦਾ ਸੀ ਸੀਡੀਜ਼ ਰਾਹੀਂ, ਕੈਸੇਟਸ ਰਾਹੀਂ ਜਾਂ ਸੀਰੀਅਲਸ ਰਾਹੀਂ, ਪਰ ਮੈਂ ਕੁਝ ਇੰਪਲੀਮੈਂਟ ਨਹੀਂ ਕਰ ਸਕਦਾ ਸੀ ਕੋਈ ਵੀ, ਮੈਂ ਡੀਸੀ ਜਾਂ ਐਸਐਸਪੀ ਨੂੰ ਆਰਡਰ ਨਹੀਂ ਦੇ ਸਕਦਾ ਸੀ ਕੋਈ। ਫਿਰ ਮੈਂ ਸੋਚਿਆ ਭਗਵੰਤ ਮਾਨਾ, ਜੇ ਨਰਮੇ ਨੂੰ ਜਾਂ ਝੋਨੇ ਨੂੰ ਕੋਈ ਸੁੰਡੀ ਲੱਗ ਜੇ, ਬਾਹਰੋਂ ਰੋੜੇ ਮਾਰ ਕੇ ਜਾਂ ਰੌਲਾ ਪਾ ਕੇ ਤਾਂ ਸੁੰਡੀ ਹਟਦੀ ਨਹੀਂ, ਇਹਦੇ ਵਾਸਤੇ ਸਪਰੇਅ ਦੀ ਢੋਲੀ ਮੋਢੇ ਤੇ ਧਰ ਕੇ ਅੰਦਰ ਵੜਨਾ ਪਊਗਾ ਖੇਤ ਦੇ। ਜੇ ਗਟਰ ਸਾਫ਼ ਕਰਨਾ ਤਾਂ ਗਟਰ ਦੇ ਵਿੱਚ ਉਤਰਨਾ ਪਊਗਾ। ਜੇ ਸਿਸਟਮ ਸੱਚੀ ਮੁੱਚੀ ਸਾਫ਼ ਕਰਨਾ ਤਾਂ ਸਿਸਟਮ ਦੇ ਵਿੱਚ ਵੜਨਾ ਪਊਗਾ। ਹਾਂ, ਇਹ ਵੀ ਮੈਂ ਪਹਿਲਾਂ ਹੀ ਪ੍ਰਿਪੇਅਰ ਸੀ ਕਿ ਇੱਧਰੋਂ ਤਾਰੀਫ ਦੀ ਉਮੀਦ ਨਾ ਕਰੀ, ਗਾਲਾਂ ਹੀ ਪੈਣਗੀਆਂ, ਆਲੋਚਨਾ ਹੀ ਹੋਊਗੀ, ਜੋ ਮਰਜ਼ੀ ਲਿਆਉਣ ਇੱਧਰੋਂ ਉੱਧਰੋਂ ਝੂਠਾ ਸੱਚਾ ਕੱਢ ਕੇ ਤੇਰੇ ਤੇ ਲਾਈ ਜਾਣਗੇ, ਪਰ ਜੇ ਪਬਲਿਕ ਤੇਰੇ ਨਾਲ ਹੋ ਜਾਊਗੀ ਫਿਰ ਤੈਨੂੰ ਆਲੋਚਨਾ ਦੀ ਪਰਵਾਹ ਨਹੀਂ। ਜਦੋਂ ਪਬਲਿਕ ਦਾ ਸ਼ੈਲਟਰ ਸਾਹਮਣੇ, ਪਬਲਿਕ ਦੀ ਦੀਵਾਰ ਖੜੀ ਹੈ ਰੋਕਣ ਵਾਸਤੇ, ਫਿਰ ਕੋਈ ਪ੍ਰੋਬਲਮ ਨਹੀਂ। ਫਿਰ ਮੈਂ ਫੈਸਲਾ ਕੀਤਾ ਰਾਜਨੀਤੀ 'ਚ। ਰਾਜਨੀਤੀ ਤੁਸੀਂ ਕਮਾਲ ਕਰਤੀ, ਮੈਂ ਤਾਂ ਅੱਠ ਸਾਲਾਂ ਦੀ ਰਾਜਨੀਤਿਕ ਕਰੀਅਰ ਮੇਰਾ ਤਾਂ ਦੋ ਹਜ਼ਾਰ ਚੌਦਾਂ 'ਚ ਚੌਦਾਂ 'ਚ ਪਹਿਲੀ ਵਾਰ ਐਮਪੀ ਬਣਿਆ ਸੰਗਰੂਰ ਤੋਂ, ਫਿਰ ਉੱਨੀ 'ਚ ਦੂਜੀ ਵਾਰ ਬਣ ਗਿਆ, ਬਾਈ 'ਚ ਸਰਕਾਰ ਹੀ ਬਣਾਤੀ ਤੁਸੀਂ। ਅੱਠ ਸਾਲਾਂ 'ਚ ਇਹ ਵੀ ਨਹੀਂ ਹੈਗਾ ਕਿ ਅੱਠ ਸਾਲਾਂ 'ਚ ਜਿਹੜੇ ਹਰਾਏ ਨੇ ਉਹ ਕੋਈ ਆਮ ਸੀਗੇ, ਘਰਾਣੇ ਸੀ ਘਰਾਣੇ, ਕਈ ਕਈ ਪੀੜ੍ਹੀਆਂ ਤੋਂ ਲੈ ਕੇ ਅਗਲੀਆਂ ਪੀੜ੍ਹੀਆਂ ਤੱਕ ਤਾਂ ਸੋਚੀ ਬੈਠੇ ਸੀ ਕਿ ਅਸੀਂ ਦੋ ਹੀ ਹੁੰਨੇ ਆ ਬਸ, ਆਪਸ 'ਚ ਗੱਲਬਾਤ ਹੋਈ ਹੋਈ ਹੈ, ਜੇ ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਜੇ ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ। ਆਹ ਨੀਤੀ ਸੀ। ਉਹਨਾਂ ਨੇ ਸੋਚਿਆ ਨਹੀਂ ਸੀ ਕਦੇ ਕਿ ਸਤੌਜ ਪਿੰਡ ਵਾਲੇ ਮਹਿੰਦਰ ਮਾਸਟਰ ਦਾ ਮੁੰਡਾ ਵੀ ਹੈਗਾ ਇੱਕ, ਵੀ ਜਿਹੜਾ ਆਊਗਾ ਤੇ ਤੁਹਾਡੇ ਪੋਲ ਖੋਲੂ ਸਾਰੇ ਤੇ ਤੁਹਾਡਾ ਪੁਰਾਣਾ ਹਿਸਾਬ ਵੀ ਲਊਗਾ। ਇਹ ਕਦੇ ਵੀ ਨਹੀਂ ਸੋਚਿਆ ਸੀ। ਇਸੇ ਕਰਕੇ ਤੜਫਾਹਟ ਜ਼ਿਆਦਾ ਹੈ, ਵੀ ਤੜਫ ਰਹੇ ਨੇ ਵੀ ਆਹ ਕੀ ਹੋ ਗਿਆ। ਕੋਈ ਇਹਨਾਂ ਨੂੰ ਪੰਜਾਬ ਦਾ ਦਰਦ ਨਹੀਂ, ਕੋਈ ਇਹਨਾਂ ਨੂੰ ਪੰਜਾਬ ਦੇ ਲੋਕਾਂ ਨਾਲ ਲੈਣਾ ਦੇਣਾ ਨਹੀਂ, ਇਹਨਾਂ ਨੂੰ ਤਾਂ ਆਪਣੀਆਂ ਕੁਰਸੀਆਂ ਦਾ ਦਰਦ ਹੈ। ਬਸ ਇਹਨਾਂ ਨੂੰ ਇਹੀ ਦੁੱਖ ਹੈ, ਆਮ ਘਰਾਂ ਦੇ ਧੀਆਂ ਪੁੱਤ ਆਹ ਕੁਰਸੀਆਂ ਤੇ ਕਿਉਂ ਬਹਿ ਗਏ, ਇੱਥੇ ਸਾਡੇ ਧੀਆਂ ਪੁੱਤ ਬਹਿੰਦੇ ਹੁੰਦੇ, ਕਿਉਂ ਬਹਿ ਗਏ ਆਮ ਘਰਾਂ ਦੇ।